ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਸਾਡਾ ਪਹਿਲਾ ਬਲੌਗ ਹੈ ਜੀ ਇਸ ਚੈਨਲ ਤੇ। ਅੱਜ ਦਿਨ ਦੀ ਸ਼ੁਰੂਆਤ ਹੋਈ ਆ ਤੇ ਗੁਰੂ ਘਰੇ ਲੜੀਆਂ ਲਾਈਆਂ ਹੈਗੀਆਂ ਦੀਵਾਲੀ ਤੇ, ਤੇ ਅੱਜ ਲਾਉਣ ਲੱਗੇ ਸੀਗੇ, ਤੇ ਮੈਂ ਕਿਹਾ ਪਹਿਲਾ ਬਲੌਗ ਅੱਜ ਗੁਰੂ ਘਰ ਤੋਂ ਸ਼ੁਰੂ ਕਰਦੇ ਆ। ਤੇ ਅੱਜ ਅਸੀਂ ਲਾਉਣ ਲੱਗੇ ਸੀਗੇ ਗੁਰੂ ਘਰ ਤੋਂ ਦੂਜੀਆਂ ਲੜੀਆਂ। ਹੁਣ ਅਸੀਂ ਗੁਰਦੁਆਰੇ ਆ ਗਏ ਆ, ਤੁਹਾਨੂੰ ਦਿਖਾਉਂਦੇ ਆ। ਉਹ ਮੁੰਡੇ ਵੀ ਆ ਗਏ ਉੱਧਰ ਗੁਰਦੁਆਰੇ ਸੇਵਾ।
ਮੈਂ ਹਰ ਦਰਸ਼ਨ ਸੁਖ ਹੋਏ, ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨ ਤੂੰ ਜਾਣਦਾ ਸਾਂ।
ਉਹ ਜੀ ਆ ਗਏ ਆ ਗੁਰੂ ਘਰੇ ਤੇ ਉਹ ਮੁੰਡੇ ਲੱਗੇ ਆ ਸੇਵਾ ਕਰਨ। ਤੇ ਹੁਣ ਉੱਤੇ ਚੜ੍ਹਦੇ ਗੁੰਮਟ ਸਾਹਿਬ ਤੇ, ਲਾਉਂਦੇ ਆ ਲੜੀਆਂ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਪਿੰਡ ਦਾ ਵਿਊ। ਚੈੱਕ ਕਰਿਓ, ਵਿਊ ਦਿਖਾਉਂਦੇ ਤੁਹਾਨੂੰ ਪਿੰਡ ਦਾ, ਤੇ ਸਾਡੇ ਨਾਲ ਬਣੇ ਰਹੋ ਚੈਨਲ ਤੇ। ਆਇਓ ਆਇਓ ਜਲਦੀ। ਉਹ ਦੇ ਉਹ ਦੇਖੋ ਜੀ, ਉਹ ਦੇ। ਕਿੱਦਾਂ ਹਵਾ?
ਹਵਾ ਬਹੁਤ ਚੱਲਦੀ ਆ।
ਹਵਾ ਕੋਈ ਨਾ, ਹੁਣ ਧੁੱਪ ਵੀ ਨਿਕਲੀ ਆ, ਠੰਡ ਕਿਤੇ
ਠੰਡ ਤਾਂ ਕਿੱਥੇ, ਠੰਡ ਮੰਨਦੇ ਛੋਟੇ।
ਹੋਰ ਕੀ ਗੱਲ। ਆਹ ਲੈ ਗੱਡੀ ਚ ਚੋਬਰ ਮੰਨਦਾ, ਉਹ ਦੇ ਉਹ ਦੇ ਉਹ ਦੇ।
ਭੱਜੇ ਆਉਂਦੇ ਸੀ।
ਭੱਜੇ ਹੀ ਆਉਂਦੇ, ਚੈੱਕ ਕਰੋ। ਉਹ ਇੱਕ ਤਾਂ ਘਰੇ ਹੀ ਵੜ ਗਿਆ। ਚਲੋ ਵੀ ਚੜੀਏ ਉੱਤੇ, ਪਹਿਲਾਂ ਜੋੜ ਖੋਲੀਏ ਆ ਗਏ ਹਨਾ, ਜੋੜ ਖੋਲ ਕੇ।
ਇੱਕ ਉਹ ਉੱਥੇ ਦੇਖੀ।
ਗੱਡੀ ਕੀ ਹੋਇਆ, ਸਾਹ ਚੜ ਗਿਆ? ਇੰਨੇ ਚ ਹੀ ਬੱਸ ਹੋ ਗਈ ਤੇਰੀ।
ਸਾਈਡ ਮੈਂ।
ਉਹ ਵਾਹ ਓਏ ਸੇਵਕਾ।
ਹਾਏ ਮੇਰਾ ਕਾਲੂ ਰਾਮ।
ਹਾਏ ਮੇਰਾ ਕਾਲੂ।
ਜੋੜ
ਆਹੋ।
ਉਦਾਂ ਹੀ ਲਾਈ ਹੋਈ ਤਾਰ।
ਉੱਤੇ ਲੱਗੀ ਹੋਈ ਆ ਫੇਰ। ਮੈਂ ਕਿਹਾ ਵੀ ਟੇਪ ਕਰ ਦਿਓ।
ਉਦੋਂ ਕੀਤੀ ਨਹੀਂ ਇਹਨਾਂ ਨੇ, ਸ਼ੁਕਰ ਕੋਈ ਜੁੜਿਆ ਨਹੀਂ।
ਸਹੀ ਗੱਲ ਆ, ਬਚ ਗਏ ਆ। ਲਓ ਜੀ, ਚੱਲੇ ਆ ਹੁਣ ਮੁੰਡੇ ਉੱਤੇ ਸੇਵਾ ਕਰਨ ਤੇ ਇੱਧਰ ਲਾਉਣ ਲੱਗੇ ਬੈਲਟਾਂ। ਸੇਫਟੀ ਬਹੁਤ ਜ਼ਰੂਰੀ ਆ।
ਹਾਂਜੀ ਹਾਂਜੀ।
ਉੱਪਰ ਜਾਣਾ ਆਪਾਂ।
ਤੇ ਫੇਰ ਤੁਹਾਨੂੰ
ਪਿੰਡ ਦਾ ਵਿਊ ਦੇਖ ਲਓ।
ਤੁਹਾਨੂੰ ਆਪਣਾ ਪਿੰਡ ਕੋਹਾਲਾ ਦਿਖਾਉਨੇ ਆ ਉੱਤੋਂ ਕਿੱਦਾਂ ਦਾ ਲੱਗਦਾ।
ਉਹ ਮੈਂ ਸਮਾਨ ਨਹੀਂ।
ਉਹ ਵੇਖ ਲਓ, ਇਹ ਗੁਰੂ ਘਰ ਸਾਡਾ ਛੇਵੇਂ ਪਾਤਸ਼ਾਹ।
ਉਹ ਛੇ ਪਾਤਸ਼ਾਹ ਸਾਹਿਬ।
ਉਹ ਨਾਲ ਇੱਕ ਹੋਰ ਆ।
ਉਹ ਬਾਬਾ ਜੀ ਸਿਧਾਣਾ ਜੀ।
ਕਿੱਥੇ ਆ? ਉਹ ਉਹਦੇ ਬਾਬਾ ਸਿਧਾਣਾ ਜੀ। ਇੱਕ ਹੋਰ ਆ ਇੱਧਰ।
ਬਾਬਾ ਬਾਲਮੀਕੀ।
ਬਾਬਾ ਬਾਲਮੀਕ ਜੀ।
ਉਧਰ ਵੀ ਆ ਬਾਬਾ।
ਉਦਾਂ ਸਾਡੇ ਜਗ੍ਹਾ ਜੁਗਾ ਵਾਧੂ ਆ ਤੇ ਮੁੰਡੇ ਲੱਗੇ
ਭੋਗ ਸਾਡੇ
ਭੋਗ ਸਾਡੇ ਬੰਦ।
ਤਿਆਰੀਆਂ ਕਰਦੇ ਆ ਤੇ ਸਾਡੇ ਪਿੰਡ ਭੋਗ ਵਾਧੂ ਹੁੰਦੇ ਆ, ਜਿੰਨੇ ਲੰਗਰ ਵਾਧੂ ਲੰਗਰ ਵਾਧੂ ਇੱਥੇ।
ਜਿੰਨੇ ਆਉਣਾ ਜਿੰਨੇ ਆਉਣਾ ਆ ਕਰੇ ਲੰਗਰ ਖਾਣ। ਬੰਦਾ ਭੁੱਖਾ ਨਹੀਂ ਮਰਦਾ।
ਉੱਪਰਲੇ ਸ਼ਾਟ ਦਿਖਾਉਂਦੇ।
ਜੈ ਹਿੰਦ, ਸਤਿ ਸ੍ਰੀ ਅਕਾਲ।
ਜੈ।
ਚੜ ਗਏ ਮੁੰਡੇ ਉੱਤੇ ਹੁਣ ਲੜੀਆਂ ਲਾਉਣ ਨੂੰ।
ਇਹ ਅਸੀਂ ਉੱਪਰ ਤੇ ਲਾਉਣ ਲੱਗ ਪਏ ਆ ਲੜੀਆਂ ਤੇ ਵਿਊ ਚੈੱਕ ਕਰੋ ਗੁਰੂ ਘਰ ਪਿੰਡ ਕੋਲੇ। ਆਵਾਜ਼ ਪੂਰੀ ਐਨ ਜੋਰਾਂ ਸ਼ੋਰਾਂ ਤੇ ਚੱਲਣ ਡਈ ਆ।
ਦੋਵਾਂ ਨੇ ਕਹਿ ਕਰਾਇਆ
ਉਹ ਸੇਵਾਦਾਰ ਥੱਲੇ ਲੱਗੇ ਆ ਲੜੀਆਂ ਲਾਉਣ।
ਉਹ ਉੱਤੇ।
ਚਲੋ ਆ ਗਏ ਥੱਲੇ ਹੀ, ਹੁਣ ਥੱਲੇ ਕਰਦੇ ਸੇਵਾ।
ਥੱਲੇ ਆ ਗਏ ਆ, ਥੱਲੇ ਆ ਕੇ ਲੜੀਆਂ ਲਾਉਣ ਦੇ ਆ ਤੇ ਆ ਚੱਲੇ ਹੁਣ ਥੱਲੇ ਜਲ ਲੈਣ।
ਓਕੇ ਭਾਈ, ਜਾਂਦੇ ਆ। ਠੀਕ ਆ ਬਾਈ ਜੀ।
ਲੈ ਉਹ ਆ ਦੇਖੀ।
ਚਲੋ ਚਲੋ। ਉਹ ਦੇਖੀ, ਸ਼ਾਹਰੁਖ ਖਾਨ ਨੇ ਐਂਟਰੀ ਮਾਰੀ ਅੰਦਰੋਂ, ਡੋਲੇ ਦਿਖਾਵੀਂ।
ਉਹ ਬਾਬੇ ਦੇ ਆ ਕੇ ਵੀ ਤੁਹਾਨੂੰ ਆਹ ਕੰਮ ਸੁੱਝਦੇ ਆ।
ਓਹੋ ਹੋ ਬੱਬੇ, ਕੱਟ ਚੈੱਕ ਕਰ ਮੁੰਡੇ ਦੇ ਕੱਟ, ਬੜੇ ਸੋਹਣੇ ਆ।
ਚੱਲ ਬਸ, ਉਹ ਤਾਂ ਆਪਣੀ ਤਾਂ ਕੋਈ ਗੱਲ ਹੀ ਨਹੀਂ ਮੋਟੇ, ਆਪਾਂ ਨੂੰ ਤਾਂ ਬੋਲਣਾ ਪੱਕਣਾ ਹੀ ਨਹੀਂ।
ਆ ਲਿਆਓ ਪਾਣੀ, ਜਾਓ ਮੁੰਡਿਓ ਫੇ।
ਉਹ ਦੇਖੀ, ਰੁਕੀ ਰੁਕੀ।
ਭਰਾਵਾ, ਏਦਾਂ ਹੀ ਲੈ ਜਾ।
ਬਣਾ ਜਵਾਨ ਸੀ ਨਾ।
ਚੱਲੇ ਹੁਣ ਘਰਾਂ ਨੂੰ ਅਸੀਂ, ਸੇਵਾ ਪੂਰੀ ਹੋ ਗਈ ਆ। ਚੱਕੋ ਲਾਈਟਾਂ ਵੀ ਚੱਕੋ।
ਚੱਕ ਲੈਨੇ ਆ ਭਰਾ।
ਉਹ ਜੀ ਸੇਵਾ ਹੋ ਗਈ ਪੂਰੀ ਤੇ ਹੁਣ ਅਸੀਂ ਚੱਲੇ ਆ ਘਰੇ ਆਪਣੇ। ਤੇ ਗੋਰਾ ਭਰਾ ਵੀ ਆਇਆ ਸੀ ਸਾਡਾ ਸਕੂਲੋਂ ਬਾਅਦ, ਸਕੂਲ ਤੋਂ ਬਾਅਦ ਚੋਂ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਹੋਰ ਵੀਡੀਓ ਦੇਖਣ ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਤਾਂ ਜ਼ਰੂਰ ਕਰਿਓ ਜੀ।
ਚਲੋ ਜੀ, ਸਤਿ ਸ਼੍ਰੀ ਅਕਾਲ।
ਤੇ ਚਲੋ ਹੁਣ ਅਗਲੇ ਬਲੌਗ 'ਚ ਅਸੀਂ ਮਿਲਦੇ ਹਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਰੇ ਸਮਾਨ ਅਸੀਂ ਰੱਖਤਾ ਜੀ ਇੱਥੇ ਤੇ ਹੁਣ ਮੁੰਡੇ ਸਮਾਨ ਰੱਖ ਕੇ ਤੇ ਹੁਣ ਚੱਲੇ ਅਸੀਂ ਘਰਾਂ ਨੂੰ। ਕੋਈ ਪ੍ਰਸ਼ਾਦ ਦੇ ਵੈਰੀ, ਫੁੱਲੀਆਂ ਦੇ ਵੈਰੀ, ਫੁੱਲੀਆਂ ਦੇ।
ਕਾਹਦੇ ਪੈਰੀ? ਫੁੱਲੀ ਫੁੱਲੀ ਦੇ ਪੈਰੀ।
ਚਲੋ ਆਇਓ, ਹੁਣ ਅੱਜ ਦੀ ਸਾਡੀ ਸੇਵਾ ਹੋ ਗਈ ਖਤਮ ਤੇ ਹੁਣ ਚੱਲੇ ਅਸੀਂ ਸਾਰੇ ਘਰਾਂ ਨੂੰ।
ਯਾਰ ਆ ਲੋ ਠੀਕ ਆ।
ਉਹ ਲੱਫੜਾ ਭੈਣੇ ਤੇਰੇ ਆਪਣੇ ਘਰ ਕੋਲ ਆ।
ਫੁੱਲੀਆਂ ਖਾ ਲਓ। ਕੀ ਹੋਇਆ?
ਫੁੱਲੀਆਂ ਕੀ ਆ?
ਨਾ ਤਾਂ ਬਾਈ ਮੱਥਾ ਟੇਕ ਕੇ ਆਓ ਤੁਸੀਂ।
ਮੈਂ ਬਾਬਾ ਨਹੀਂ ਆ।
ਤੇ ਹੋਰ ਵੀਡੀਓ ਦੇਖਣ ਨੂੰ ਲਾਈਕ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ।